ਪੰਜਾਬ ਅੰਦਰ ਆਏ ਹੜ੍ਹਾਂ ਦੇ ਕਾਰਨ ਜਿੱਥੇ ਹਾਲਾਤ ਕਾਫੀ ਜ਼ਿਆਦਾ ਖਰਾਬ ਹੋਏ ਪਏ ਨੇ, ਤਾਂ ਦੂਜੇ ਪਾਸੇ ਭਾਈਚਾਰਕ ਸਾਂਝਾਂ ਵੀ ਹੋਰ ਪੱਕੀਆਂ ਹੋਈਆਂ ਨੇ। ਦੱਸਦੇ ਕਿ ਹੜ੍ਹਾਂ ਦੇ ਕਾਰਨ ਪਾਣੀ ਦੇ ਵਿੱਚ ਫਸੇ ਹੋਏ ਲੋਕਾਂ ਦੇ ਲਈ ਕਿਸ਼ਤੀਆਂ ਤੇ ਹੋਰ ਘਰੇਲੂ ਰਾਹਤ ਸਮੱਗਰੀਆਂ ਉਹਨਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ, ਜਿੱਥੇ ਕਿ ਮੀਰਾ ਜੋ ਕਿ ਬਨੀ ਖੇਤ ਯਾਨੀ ਕਿ ਡਲਹੌਜ਼ੀ ਹਿਮਾਚਲ ਪ੍ਰਦੇਸ਼ ਵਿਖੇ ਮੀਰਾ ਮੈਡੀ ਮੈਡੀਟੇਸ਼ਨ ਐਂਡ ਵੈਲਨੈਸ ਸੈਂਟਰ ਚਲਾਉਂਦੀ ਹੈ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਬੁਰਾ ਲੱਗਾ, ਉਹਨਾਂ ਨੂੰ ਦਰਦ ਮਹਿਸੂਸ ਹੁੰਦਾ ਸੀ ਉਹਨਾਂ ਲੋਕਾਂ ਦਾ ਕਿ ਆਖਿਰ ਲੋਕ ਕਿਵੇਂ ਰਹਿ ਰਹੇ ਨੇ। ਜਿਸ ਤੋਂ ਬਾਅਦ ਕਿ ਭਾਰਤ ਚੋਂ ਬੋਟ ਜਲਦੀ ਨਹੀਂ ਮਿਲ ਰਹੀ ਸੀ ਅਤੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਜਿੱਥੇ ਕਿ ਸ੍ਰੀ ਹਰਮੰਦਰ ਸਾਹਿਬ ਵਿਖੇ ਅਰਦਾਸ ਕੀਤੀ ਤੇ ਦੁਬਈ ਪਹੁੰਚ ਕੇ ਉੱਥੋਂ ਇੱਕ ਹੀ ਦਿਨ ਦੇ ਵਿੱਚ ਦੋ ਕਿਸ਼ਤੀਆਂ ਖਰੀਦ ਕੇ ਲਿਆਏ ਤੇ ਮੋਹਾਲੀ ਦੇ ਗੁਰਬੀਰ ਸੰਧੂ ਦੇ ਕਹਿਣ ਤੇ ਗਾਮਾ ਸਿੱਧੂ ਤੇ ਅਵਤਾਰ ਭੁੱਲਰ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਕਿ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕ 'ਚ ਪਹੁੰਚ ਕੇ ਕਿਸ਼ਤੀਆਂ ਗਾਇਕ ਇੰਦਰਜੀਤ ਨਿੱਕੂ ਤੇ ਖਾਲਸਾ ਏਡ ਦੀ ਟੀਮ ਦੇ ਹਵਾਲੇ ਕਰ ਦਿੱਤੀਆਂ। ਉਹਨਾਂ ਕਿਹਾ ਕਿ ਉਹ ਭੈਣਾਂ ਤੇ ਬੱਚਿਆਂ ਦੇ ਲਈ ਵੀ ਜ਼ਰੂਰੀ ਸਮਾਨ ਲੈ ਕੇ ਜਾਣ ਤੇ ਦਵਾਈਆਂ ਵੀ ਨਾਲ ਲਿਆਂਦੀਆਂ ਨੇ ਜੋ ਕਿ ਲੋੜਵੰਦ ਲੋਕਾਂ ਤੱਕ ਪਹੁੰਚਾਈ ਜਾਣ। ਉਹਨਾਂ ਕਿਹਾ ਕਿ ਇੰਦਰਜੀਤ ਨਿੱਕੂ ਹੋਰੀਆਂ ਦੀ ਟੀਮ ਦਿਨ ਰਾਤ ਲੋਕਾਂ ਦੀ ਸੇਵਾ ਕਰਨ 'ਚ ਲੱਗੀ ਹੋਈ ਆ, ਉਹਨਾਂ ਲੋਕਾਂ ਨੂੰ ਘਰਾਂ 'ਚ ਜਾ ਕੇ ਰਾਸ਼ਨ ਆਦਿ ਵੰਡ ਰਹੀ ਹੈ। ਇਸ ਮੌਕੇ ਗਾਇਕ ਇੰਦਰਜੀਤ ਨਿੱਕੂ, ਯੁੱਧਵੀਰ ਮਾਨ, ਗਾਮਾ ਸਿੱਧੂ, ਅਵਤਾਰ ਭੁੱਲਰ, ਅਦਾਕਾਰ ਅਰਵਿੰਦਰ ਕੌਰ ਸਮੇਤ ਹੋਰ ਕਈ ਲੋਕ ਉੱਥੇ ਮੌਜੂਦ ਸਨ।
ਇਹ ਕਿੰਨੀਆਂ ਬੋਟਸ ਲੈ ਕੇ ਆਏ ਹੋ ਔਰ ਕਿਹੜੀ ਜਗ੍ਹਾ ਤੇ ਅੱਜ ਲੈ ਕੇ ਆਏ ਹੋ ਔਰ ਕਿੱਥੋਂ ਲੈ ਕੇ ਆਏ ਹੋ?
ਅੱਛਾ, ਮੈਂ ਕੈਨੇਡੀਅਨ ਸਿਟੀਜ਼ਨ ਆ, ਮੈਂ ਹਿਮਾਚਲ 'ਚ ਰਹਿੰਦੀ ਹਾਂ। ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ। ਦੁਬਈ ਤੋਂ ਇੱਕੋ ਹੀ ਦਿਨ 'ਚ ਜਾ ਕੇ ਖਰੀਦ ਕੇ ਤੇ ਅ, ਜਹਾਜ਼ਾਂ ਦੇ ਰਾਹੀਂ ਅਸੀਂ ਲੈ ਕੇ ਆਏ ਤੇ ਹੁਣ ਅਸੀਂ ਫਿਰੋਜ਼ਪੁਰ ਸ਼- ਅ, ਸ਼ਹਿਰ 'ਚ ਖੜ੍ਹੇ ਹਾਂ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦਾ ਲੋੜ ਆ, ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇੰਨਾ ਪਾਣੀ ਆ, ਤੇ ਇਸ ਕਰਕੇ ਬੋਟਸ ਇੱਥੇ ਪਹੁੰਚਾਏ ਆ ਅਸੀਂ।
ਕਹਿੰਦੇ ਆ ਰਾਤੋਂ ਰਾਤ ਬੋਟਸ ਮੰਗਾਈਆਂ ਗਈਆਂ ਨੇ ਔਰ ਤੁਸੀਂ ਦੇਖਿਆ, ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਤ ਨੇ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਤੇ ਚਾਹੀਦੀਆਂ ਨੇ, ਰਾਤੋਂ ਰਾਤ ਮੰਗਾ ਕੇ ਲਿਆਂਦੀਆਂ, ਉਹ ਕੀ ਕਹਾਣੀ ਸੀਗੀ?
ਜੀ। ਇੱਕ ਇਨਸਾਨੀਅਤ ਕਹਿ ਲਓ, ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਭਲੇ ਬੈਠੇ ਆ, ਕੈਨੇਡੀਅਨ ਆ, ਸਭ ਕੁਝ ਮਿਲਿਆ। ਜੇ ਹਿਮਾਚਲ 'ਚ ਸੀ ਮੇਰੇ ਜ- ਜਗ੍ਹਾ 'ਚ, ਚਲੋ ਟੱਚਵੁੱਡ ਬਹੁਤ ਵਧੀਆ ਸੀ ਸਾਰਾ ਕੁਝ, ਸਾਨੂੰ ਕੁਝ ਨਹੀਂ ਹੋਇਆ, ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈਏ ਤੇ ਸਾਡੇ ਨਾਲ ਇੱਦਾਂ ਬੀਤੇ ਤੇ ਸਾਡੇ ਦਿਲ 'ਚ ਕੀ ਹੋਣਾ। ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ।
ਇਹ ਇੱਕੋ ਰਾਤ ਦੇ ਵਿੱਚ ਹੀ ਬੋਟਸ ਫਿਰ ਲੈ ਆਂਦੀਆਂ ਸੀਗੀਆਂ ਉੱਥੋਂ ਹੀ?
ਹਾਂਜੀ, ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ ਸਾਢੇ ਦਸ ਵਜੇ। ਅਸੀਂ ਮੀਟਿੰਗ ਕੀਤੀ ਸਾਰੇ ਨੇ, ਬਾਰਾਂ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਟਿਕਟ ਕਰਾ ਲਈ। ਫਿਰ ਅਸੀਂ ਦਰਬਾਰ ਸਾਹਿਬ ਗਏ, ਅਰਦਾਸ ਕੀਤੀ, ਛੇ ਵਜੇ ਏਅਰਪੋਰਟ ਪਹੁੰਚੇ, ਨੌ ਵਜੇ ਦੀ ਫਲਾਈਟ ਸੀ, ਡੇਢ ਵਜੇ ਦੁਬਈ ਦੇ ਟਾਈਮ 'ਤੇ ਏਅਰਪੋਰਟ ਤੋਂ ਨਿਕਲ ਕੇ ਤੇ ਫਿਰ ਲੈਣ ਆ ਗਈ ਸੀ ਸੰਗਤ।
ਡੇਢ ਘੰਟੇ ਦਾ ਡਰਾਈਵ ਸੀ। ਸੈਵਨ ਸੀਜ਼ ਜਿਹੜੀ ਕੰਪਨੀ ਆ, ਜਿੱਥੇ ਸਾਰੇ ਬੋਟਸ ਬਣਦੇ ਆ, ਉੱਥੇ ਗਏ, ਉੱਥੇ ਆਰਡਰ ਦਿੱਤਾ ਆ। ਤੇ ਤੁਸੀਂ ਯਕੀਨ ਕਰੋ, ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿੱਥੋਂ ਹੋਣੀ। ਆਰਡਰ ਦੇਤਾ, ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਮੋਟਰ ਚੈੱਕ ਕਰਨ ਦਿਓ, ਤੁਸੀਂ ਕੱਲ੍ਹ ਨੂੰ ਲੈਣ ਆ ਜਾਓ। ਤੇ ਮੈਂ ਕਿਹਾ ਮੇਰੀ ਫਲਾਈਟ ਹੈ ਵਾਪਸੀ ਦੀ। ਕਹਿੰਦਾ ਤੁਸੀਂ ਦੋ ਘੰਟੇ ਪਹਿਲਾਂ ਭਾਵੇਂ ਆ ਜਾਓ। ਫਿਰ ਅਸੀਂ ਗਏ, ਤਿੰਨ ਚਾਰ ਮੀਟਿੰਗਾਂ ਕੀਤੀ, ਉੱਥੋਂ ਦੀ ਸੰਗਤ ਨੇ ਹੀ ਸੇਵਾ ਕੀਤੀ ਬੋਟਸ ਦੀ। ਤੇ ਫਿਰ ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਰੈਡੀ ਆ, ਲੈ ਜਾਓ। ਫਿਰ ਅਸੀਂ ਦੁਬਾਰਾ ਗਏ ਤੇ ਪੇਮੈਂਟ ਦੇ ਕੇ ਤੇ ਚੁੱਕਿਆ ਤੇ ਫਿਰ ਏਅਰਪੋਰਟ ਚਲੇ ਗਏ। ਏਅਰਪੋਰਟ ਵਾਲੇ ਨੇ ਥੋੜ੍ਹਾ ਜਿਹਾ ਉਹ ਕੀਤਾ ਆ because size ਬਹੁਤ ਵੱਡਾ ਆ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਸੇਵਾ 'ਚ ਜਾ ਰਹੇ ਆ। ਬੱਤੀ ਸੌ ਦਰਾਮ ਲੱਗੇ ਸਿਰਫ ਏਅਰਪੋਰਟ ਦੀ ਫੀਸ, ਅੱਸੀ ਹਜ਼ਾਰ ਇੰਡੀਆ ਦੇ ਰੁਪਏ ਜਿਸ ਫੀਸ ਸੀਗੇ। ਫਿਰ ਅੰਮ੍ਰਿਤਸਰ ਏਅਰਪੋਰਟ ਉਤਰੇ, ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਵੱਡਾ ਆ, ਇਹ ਆ, ਉਹ ਆ, ਤੇ ਪੈਸੇ ਤੁਸੀਂ ਇੱਥੇ ਵੀ ਦਿਓ ਡਿਊਟੀ। ਮੈਂ ਕਿਹਾ ਇੱਥੇ ਕਿਉਂ ਡਿਊਟੀ ਲੈ ਰਹੇ, ਐਸੇ ਮਤਲਬ ਅੰਮ੍ਰਿਤਸਰ ਸ਼ਹਿਰ ਵਾਸਤੇ ਤੇ ਲੈ ਕੇ ਆਏ ਹਨਾ। ਤੇ ਫਿਰ ਉਹਨਾਂ ਨੇ ਕਿਹਾ ਸੀ ਠੀਕ ਹੈ, ਤੁਸੀਂ ਲੈ ਜਾਓ।
ਹੋਰ ਕੀ ਕੁਝ ਇਹਦੇ ਨਾਲ ਲਿਆਏ ਹੋ ਬੋਟਸ ਦੇ ਨਾਲ?
ਇਹਦੇ ਨਾਲ ਸਾਡੀ ਟੀਮ ਨੇ ਦੋ ਦਿਨ, ਇੱਕ ਦਿਨ ਦੇ ਵਿੱਚ ਲਗਾਤਾਰ ਬਿਨਾਂ ਨੀਂਦ ਤੋਂ, ਇਵਨ ਭੁੱਖੇ ਲੱਗੇ ਸੀ, ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਸੀ, ਚਾਰ ਕਿਟਸ ਤਿਆਰ ਕੀਤੀਆਂ। ਪਹਿਲੀ ਕਿਟ ਮੈਡੀਕਲ ਆ, ਪੈਰਾਸੀਟਾਮੋਲ ਆ, ਐਂਟੀ ਅਲਰਜਨਸ ਆ, ਜਿੰਨੇ ਵੀ ਦਵਾਈਆਂ ਚਾਹੀਦੀਆਂ, ਡਿਟੋਲ ਹੋ ਗਿਆ, ਹਰ ਚੀਜ਼ ਜਿਹੜੀ ਮੈਡੀਸਿਨ ਦੇ ਨਾਲ ਰਿਲੇਟਡ ਆ, ਟੂਥ ਬ੍ਰਸ਼, ਟੂਥਪੇਸਟ ਹਾਈਜੀਨ ਵਾਸਤੇ, ਠੀਕ ਹੈ। ਸੈਕਿੰਡ ਹੈਗਾ ਬਿਲਕੁਲ ਸੈਨੀਟਰੀ ਚੀਜ਼ਾਂ ਜਿਹੜੇ ਬੀਬੀਆਂ ਨੂੰ ਚਾਹੀਦੀਆਂ, ਸੈਨੀਟਰੀ ਪੈਡਸ ਹੋ ਗਏ, ਫਿਰ ਬੱਚਿਆਂ ਦੇ ਡਾਈਪਰਸ ਹੋ ਗਏ। ਫਿਰ ਇੱਕ ਕਿੱਟ ਤਿਆਰ ਕੀਤੀ ਜਿਹ 'ਚ ਸਿਰਫ ਆਪਣੇ ਸਰੀਰ ਨੂੰ ਸਫਾਈ ਵਾਸਤੇ ਟਾਵਲ ਹੋ ਗਿਆ, ਡਿਟੋਲ ਹੋ ਗਿਆ, ਵੈਟ ਵਾਈਪਸ ਹੋ ਗਏ, ਸ਼ੈਂਪੂ, ਕੰਡੀਸ਼ਨਰ, ਇਹੋ ਜਿਹੀ ਚੀਜ਼ਾਂ ਜਿਹਦੇ ਬਾਰੇ ਕਈ ਸੋਚਦੇ ਨਹੀਂ। ਪੱਗਾਂ ਦੀਆਂ ਪਿੰਨਾਂ ਤੱਕ ਅਸੀਂ ਰੱਖੇ ਵੀ ਸਰਦਾਰਾਂ ਵਾਸਤੇ ਕੋਈ ਦਿੱਕਤ ਨਾ ਆਵੇ, ਤੇ ਪੱਗਾਂ ਦੀ ਪਿੰਨਾਂ, ਬਕਸੂਏ ਬੀਬੀਆਂ ਵਾਸਤੇ, ਕਿ ਨਿੱਕੀ ਨਿੱਕੀ ਚੀਜ਼ਾਂ, ਨੇਲ ਕਟਰ ਹੋ ਗਿਆ, ਇੱਦਾਂ ਦੀ ਚੀਜ਼ਾਂ ਅਸੀਂ ਚਾਰ ਕਿਟਸ ਤਿਆਰ ਕੀਤੀਆਂ। ਤੇ ਅੱਗੇ ਵੀ ਜੇ ਲੋੜ ਆ ਤੇ ਸਾਨੂੰ ਦੱਸਿਓ ਜ਼ਰੂਰ। ਮੈਡੀਕਲ ਦੀ ਫੈਸਿਲਿਟੀ ਜਿੰਨੀ ਹੋ ਸਕਦੀ। ਅੱਜ ਸੇਵਾ ਆਈ ਮੈਨੂੰ, ਉਹਨਾਂ ਨੇ ਕਿਹਾ ਇਹ ਸੇਵਾ ਤੋਂ ਬਾਅਦ ਹਜ਼ਾਰ ਪੈਡ ਤੇ ਹਜ਼ਾਰ ਡਾਈਪਰ ਤੁਸੀਂ ਲੈ ਜਾਓ ਸਾਡੀ ਫਾਰਮੇਸੀ ਤੋਂ, ਤੇ ਉਹਨਾਂ ਨੇ ਵੀ ਸੇਵਾ ਕੀਤੀ ਆ। ਤੇ ਸੈਨੀਟਾਈਜ਼ਿੰਗ ਜਿੰਨਾ ਹੋ ਸਕਦਾ, ਕਿਉਂਕਿ ਬਿਮਾਰੀਆਂ, ਜਿਵੇਂ ਵੀਰ ਜੀ ਨੇ ਕਿਹਾ, ਬਿਮਾਰੀਆਂ ਤੇ ਲੱਗਣੀਆਂ, ਮਹਾਰਾਜ ਕਿਰਪਾ ਕਰੇ ਨਾ ਲੱਗੇ, ਬਟ ਜੇ ਬਾਈ ਚਾਂਸ ਇਹ ਚੀਜ਼ਾਂ ਜਿੰਨਾ ਸੈਨੀਟਾਈਜ਼ ਕਰਾਂਗੇ, ਮਾਸਕ ਵੀ ਅਸੀਂ ਅਸੀਂ ਪਾਏ ਵਿੱਚ, ਜਿੰਨੀ ਬਾਡੀ ਦੀ ਸਫਾਈ ਕਰਾਂਗੇ ਓਨਾ ਹੀ ਅਸੀਂ ਬਚਾਂਗੇ ਬਿਮਾਰੀਆਂ ਤੋਂ। ਤੇ ਰਾਸ਼ਨ ਦੀ ਸੇਵਾ ਤੇ ਬਹੁਤ ਹੋ ਰਹੀ ਹੈ, ਇਸ ਕਰਕੇ ਸਾਨੂੰ ਫੋਨ ਸਪੈਸ਼ਲ ਆਏ ਸੀ, ਰਾਸ਼ਨ ਵੀ ਲੈ ਕੇ ਆਉਣ ਲੱਗੇ ਸੀ। ਉਹਨਾਂ ਨੇ ਕਿਹਾ ਲੰਗਰ ਦੀ ਕੋਈ ਸੇਵਾ ਨਾ ਕਰੋ, ਮੈਡੀਕਲ, ਬੀਬੀਆਂ ਦੇ ਜਿਹੜੇ ਸੈਨੀਟਰੀ ਤੇ ਬੱਚਿਆਂ ਦੇ ਡਾਈਪਰ, ਬੱਚਿਆਂ ਦਾ ਸਮਾਨ ਵੀ ਲੈ ਕੇ ਆਏ। ਬੱਚਿਆਂ ਵਾਸਤੇ ਜੌਨਸਨ ਦਾ ਬੇਬੀ ਪਾਊਡਰ ਵੀ ਆ, ਹਿਮਾਲਿਆ ਦਾ ਬੇਬੀ ਮਾਲਿਸ਼ ਵਾਲੇ ਵਾਸਤੇ ਤੇਲ, ਖਲਚੀਆਂ ਇਹਨਾਂ ਦੀ ਦੁਕਾਨ ਆ, ਇਹਨਾਂ ਨੇ ਟਾਵਲਸ ਵੀ ਪੈਕ ਕਰਕੇ ਰੱਖੇ ਆ। ਸੋ ਜਿੰਨਾ ਹੋ ਸਕਿਆ ਮਹਾਰਾਜ ਨੇ ਕਰਵਾਇਆ।
ਓਕੇ।